Hello guys, ਤੁਸੀਂ ਦੇਖ ਰਹੇ ਹੋ Samana HulChal News। ਬੀਤੀ ਸ਼ਾਮ ਸ਼ੁੱਕਰਵਾਰ ਨੂੰ ਅਠਾਰਾਂ ਤਰੀਕ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਅ, ਬੀਤੀ ਸ਼ਾਮ ਜਿਹੜਾ ਤੂਫਾਨ ਝੱਖੜ ਆਇਆ ਹੈ, ਜਿਸ ਦੇ ਨਾਲ ਕਿ ਵੀ ਭਾਰੀ ਨੁਕਸਾਨ ਹੋਇਆ, ਦਰਖਤ ਵੀ ਗਿਰੇ ਨੇ। ਤੇ ਅਸੀਂ ਗੱਲ ਕਰ ਰਹੇ ਹਾਂ ਸਹਿਜਪੁਰਾ ਰੋਡ ਤੇ ਜੀਐਮ ਰਾਈਸ ਹੈ, ਜੀਐਮ ਰਾਈਸ ਸੈਲਰ ਹੈ, ਤੇ ਜਿਹਦੇ ਵਿੱਚ ਮਾਲਕਾਂ ਨੇ ਦੱਸਿਆ ਕਿ ਵੀ ਜਿਹੜੇ ਉੱਥੇ ਕੰਮ ਕਰਦੇ ਆ ਭਰਾਵਾਂ ਨੇ ਵੀ ਦੱਸਿਆ, ਗੱਲਬਾਤ ਕਰਦੇ ਉਹਨਾਂ ਨੇ ਗੱਲਬਾਤ ਕਰਦੇ ਕਿਹਾ ਕਿ ਵੀ ਜਿਹੜੀਆਂ ਅ, ਸੈਲਰ ਦੇ ਉੱਪਰ ਜਿਹੜੀਆਂ ਛੱਤਾਂ ਦੀਆਂ ਚਾਦਰਾਂ ਸੀਗੀਆਂ, ਚਾਦਰਾਂ ਦਾ ਭਾਰੀ ਨੁਕਸਾਨ ਹੋਇਆ, ਜਿਹਦਾ ਕਿ ਵੀ ਉਹਨਾਂ ਨੇ ਦੱਸਿਆ ਦੋ ਤੋਂ ਢਾਈ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਨੇ ਉਸ ਜਿਹੜਾ ਜਿਹੜਾ ਨੁਕਸਾਨ ਹੋਇਆ ਹੈ, ਜੋ ਉਹਨਾਂ ਦਾ ਇੰਸ਼ੋਰੈਂਸ ਕਲੇਮ ਹੈ ਕਿ ਵੀ ਉਹਨਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਵੀ ਜਲਦੀ ਉਹਨਾਂ ਦਾ ਇੰਸ਼ੋਰੈਂਸ ਦਾ ਕਲੇਮ ਦਿੱਤਾ ਜਾਵੇ, ਤਾਂ ਜੋ ਕਿ ਵੀ ਉਹ ਆਪਣਾ ਰਿਪੇਅਰ ਕਰਾ ਸਕਣ, ਤਾਂ ਜੋ ਕਿ ਵੀ ਅੱਗੇ ਬਾਰਿਸ਼ਾਂ ਪੈਣ ਤੋਂ ਬਾਅਦ ਉਹਨਾਂ ਦਾ ਹੋਰ ਨੁਕਸਾਨ ਨਾ ਹੋਵੇ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਬਾਈ ਜੀ, ਤੁਹਾਡਾ ਨਾਮ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਦਿਨ ਸ਼ੁੱਕਰਵਾਰ ਅਠਾਰਾਂ ਤਰੀਕ ਨੂੰ ਜਦ ਤੂਫਾਨ ਆਉਣ ਕਰਕੇ ਸਾਡਾ ਨੁਕਸਾਨ ਬਹੁਤ ਹੋਇਆ ਜੀ ਸ਼ੈਲਰ ਦਾ।
ਕਿੱਥੇ ਹੋਇਆ? ਕਿਹੜਾ ਕੀ ਨਾਮ ਹੈ ਸੈਲਰ ਦਾ?
ਰੋਡ ਜੀ, ਜੀਐਮ ਰਾਈਸ ਮਿਲ ਜੀ।
ਜੀਐਮ ਰਾਈਸ ਮਿਲ।
ਹਾਂਜੀ, ਤੇ ਜਿਹੜਾ ਜੀ ਸਾਡਾ ਨੁਕਸਾਨ ਹੋਇਆ ਤੇ ਭਰਪਾਈ ਛੇਤੀ ਹੋ ਜਾਵੇ ਜੀ, ਤੇ ਸਾਡਾ ਨੁਕਸਾਨ ਜਲਦੀ ਤੋਂ ਜਲਦੀ ਹਰਜਾਨਾ ਮਿਲਿਆ ਜਾਵੇ ਜੀ, ਜਿਹੜਾ ਅਸੀਂ ਉਹਦੀ ਰਿਪੇਅਰ ਕਰਾ ਲਈਏ ਜੀ, ਸਾਡਾ ਅੱਗੇ ਹੋਰ ਨੁਕਸਾਨ ਨਾ ਹੋਵੇ ਜੀ।
ਤੇ ਗੁਰਵਿੰਦਰ ਜੀ, ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਨੁਕਸਾਨ ਹੈ ਸਾਡਾ ਦੋ ਤੋਂ ਲੈ ਕੇ ਢਾਈ ਲੱਖ ਦੇ ਵਿੱਚ ਵਿੱਚ ਜੀ।
ਦੋ ਤੋਂ ਢਾਈ ਲੱਖ ਦੇ ਵਿੱਚ। ਕੀ ਨਾਮ ਹੈ ਜੀ ਸੈਲਰ ਤੁਹਾਡੇ ਦਾ?
ਜੀਐਮ ਰਾਈਸ ਮਿਲ ਜੀ।
ਜੀਐਮ ਰਾਈਸ ਕਿਸ ਰੋਡ ਤੇ ਹੈ ਜੀ?
ਸਹਿਜਪੁਰਾ ਰੋਡ ਜੀ।
ਧੰਨਵਾਦ ਜੀ। ਦੇਖ ਸਕਦੇ ਹੋ ਜਿਹੜਾ ਇਹ ਬੀਤੇ ਦਿਨੀ ਦਿਨ ਸ਼ੁੱਕਰਵਾਰ ਇਹ ਝੱਖੜ ਤੇਜ਼ ਤੂਫਾਨ ਆਇਆ, ਉਸ ਨਾਲ ਬਹੁਤ ਥਾਵਾਂ ਤੇ ਭਾਰੀ ਨੁਕਸਾਨ ਹੋਇਆ, ਜਿਨ੍ਹਾਂ ਦੇ ਵਿੱਚ ਸੈਲਰਾਂ ਦੇ ਫੈਕਟਰੀਆਂ ਦੇ ਜਿਹੜੀਆਂ ਚਾਦਰਾਂ ਦਾ ਵੀ ਨੁਕਸਾਨ ਹੋਇਆ, ਕਈ ਭਾਰੀ ਦਰਖਤ ਵੀ ਗਿਰੇ। ਤੇ ਉਹਨਾਂ ਵਿੱਚ ਇੱਕ ਸਹਿਜਪੁਰਾ ਰੋਡ ਤੇ ਖੜੇ ਆ, ਜੀਐਮ ਰਾਈਸ ਦੇ ਵਿੱਚ ਜਿਹੜੀਆਂ ਸੈਲਰ ਦੇ ਵਿੱਚ ਜਿਹੜੀਆਂ ਚਾਦਰਾਂ ਨੇ ਭਾਰੀ ਨੁਕਸਾਨ ਹੋਇਆ ਹੈ। ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਲਦੀ ਇਹਨਾਂ ਦੀ ਰਿਪੇਅਰ ਜੇ ਨਹੀਂ ਹੁੰਦੀ ਤਾਂ ਥੱਲੇ ਜਿਹੜੀਆਂ ਮਸ਼ੀਨਾਂ ਨੇ, ਲੱਖਾਂ ਰੁਪਏ ਦੀਆਂ ਮਸ਼ੀਨਾਂ, ਕਰੋੜਾਂ ਰੁਪਏ ਦੀਆਂ ਮਸ਼ੀਨਾਂ, ਜਿਹੜੇ ਪ੍ਰੋਜੈਕਟ ਨੇ, ਉਹਨਾਂ ਤੇ ਵੀ ਨੁਕਸਾਨ ਪਹੁੰਚ ਸਕਦਾ ਹੈ। ਤੇ ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਵੀ ਜਿਨ੍ਹਾਂ ਦੀ ਜਿਹੜੀ ਨੁਕਸਾਨ ਹੋਏ ਨੇ ਉਹਨਾਂ ਦੀ ਭਰਪਾਈ ਕੀਤੀ ਜਾਵੇ, ਤਾਂ ਜੋ ਆਪਣੇ ਉਹ ਰੁਜ਼ਗਾਰ ਚਲਾ ਸਕਣ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ।